ਭਾਬੀ, ਚਾਹ ਨਹੀਂ?
ਲੈ, ਹੁਣ ਤੂੰ ਆਪਦੇ ਵਾਲੀ ਨੂੰ ਕਿਹਾ ਕਰ ਚਾਹ ਲਿਆਉਣ ਵਾਸਤੇ। ਹਜੇ ਹੀ ਭਾਬੀ ਦੇ ਹੱਥੋਂ ਹੀ ਚਾਹ ਭਾਲਦਾ ਆ। ਹੁਣ ਆਵਾਜ਼ ਮਾਰ, ਨਾਲੇ ਤਾਂ ਉਹ ਤੈਨੂੰ ਚਾਹ ਦੇਊਗੀ ਤੇ ਨਾਲੇ ਸਾਨੂੰ ਸਾਰਿਆਂ ਨੂੰ। ਰਮਨ, ਤੈਨੂੰ ਯਾਦ ਕਰੀ ਜਾਂਦੇ ਸੀ ਅਸੀਂ, ਐ ਕਹਿੰਦੇ ਸੀ ਵੀ ਅੱਜ ਤੇਰੇ ਹੱਥਾਂ ਦੀ ਚਾਹ ਪੀਣੀ ਹੈ।
ਉਹ ਕਿਉਂ ਕੁੜੀ ਨੂੰ ਸਵੇਰੇ ਸਵੇਰੇ ਤੰਗ ਕਰਦੀ ਹੈ? ਜਾ, ਤੂੰ ਲੈ ਕੇ ਆ ਜਾ।
ਲਿਆਉਣੀ ਆ।
ਨਹੀਂ ਦੀਦੀ, ਮੈਂ ਚਾਹ ਨਹੀਂ ਪੀਂਦੀ।
ਲੈ ਪੁੱਤ, ਫੇਰ ਕੀ ਹੋ ਗਿਆ ਜੇ ਚਾਹ ਨਹੀਂ ਪੀਣੀ? ਤੂੰ ਦੁੱਧ ਪੀ ਲੈ, ਸੁੱਖ ਨਾਲ ਬਥੇਰਾ ਦੁੱਧ ਆ ਆਪਣੇ ਘਰ। ਜਾ ਨੀ ਵੱਡੀਏ, ਤੂੰ ਇਹਨੂੰ ਦੁੱਧ ਗਰਮ ਕਰਕੇ ਲਿਆ ਕੇ ਦੇ।
ਨਹੀਂ ਨਹੀਂ ਮੰਮੀ ਜੀ, ਮੈਂ ਦੁੱਧ ਵੀ ਨਹੀਂ ਪੀਂਦੀ। ਐਕਚੁਅਲੀ ਮੈਂ ਆਪਣੇ ਘਰੇ ਕੌਫੀ ਪੀਂਦੀ ਸੀ।
ਪਰ ਆਪਣੇ ਘਰ ਤਾਂ ਸਾਰੀ ਚਾਹ ਦੇ ਅਮਲੀ ਹੈ, ਚਾਹ ਹੀ ਬਣਦੀ ਹੈ ਇੱਥੇ ਤਾਂ, ਕੌਫੀ ਕੂਫੀ ਨਹੀਂ ਬਣਦੀ।
ਚਲੋ ਕੋਈ ਗੱਲ ਨਹੀਂ ਦੀਦੀ, ਫਿਰ ਰਹਿਣ ਦਿਓ।
ਕੋਈ ਗੱਲ ਨਹੀਂ ਪੁੱਤ, ਤੂੰ ਬੈਠ ਅੰਦਰ ਜਾ ਕੇ, ਮੈਂ ਤੈਨੂੰ ਮੰਗਾ ਕੇ ਦੇਣੀ ਆ ਦੁਕਾਨ ਤੋਂ ਕੌਫੀ। ਦੀਪ, ਜਾ ਪੁੱਤ, ਤੂੰ ਦੁਕਾਨ ਤੋਂ ਲਿਆ ਕੇ ਦੇ ਜਾ ਕੇ ਕੌਫੀ। ਇਹ ਕਿਹੜਾ ਜ਼ਿਆਦਾ ਮਹਿੰਗੀ ਹੈ ਵੀ ਹਜ਼ਾਰਾਂ ਰੁਪਏ ਦੀ ਆਊਗੀ।
ਲੈ ਵੀ ਦਿਓਰਾ, ਤੇਰਾ ਨਾ ਖਰਚਾ ਵੱਧ ਗਿਆ, ਪਹਿਲੇ ਦਿਨ ਹੀ ਅਗਲੀ ਨੇ ਕੌਫੀ ਦੀ ਡਿਮਾਂਡ ਕਰਤੀ।
ਭਾਬੀ, ਇੱਕ ਤਾਂ ਖਰਚਾ ਵੱਧ ਗਿਆ, ਉੱਤੋਂ ਤੂੰ ਗਰੀਬ ਨੂੰ ਨਿਚਣਾ ਕਰਦੀ ਐ।
ਇਤਨਾ ਕਾਹਦੀ ਆ, ਜਾ ਲੈ ਕੇ ਆ।
ਐ ਠੀਕ ਆ, ਮੈਂ ਲਿਆਉਣਾ ਵਾ।
ਹੂੰ, ਕੀ ਵੇਨੇ ਹੋ? ਅੱਛਾ ਦੱਸੋ, ਕਿਵੇਂ ਦੀ ਲੱਗ ਰਹੀ ਮੈਂ?
ਦੱਸਣ ਦੀ ਕੀ ਲੋੜ ਹੈ, ਤੂੰ ਤਾਂ ਵੈਸੇ ਹੀ ਬਹੁਤ ਸੋਹਣੀ ਹੈ।
ਹੂੰ, ਵਾਕਈ ਆਹ ਤਾਂ ਮੈਂ ਸੋਹਣੀ।
ਰਾਮਣ ਪੁੱਤ।
ਲੈ ਆ ਗਿਆ ਮੰਮੀ ਦਾ ਬੁਲਾਵਾ।
ਹਾਂ, ਪਲੀਜ਼ ਤੁਸੀਂ ਜਾ ਕੇ ਪੁੱਛਿਓ ਨਾ ਕੀ ਕੰਮ ਹੈ।
ਉਹ ਯਾਰ, ਮੈਂ ਜਾਂਦਾ ਚੰਗਾ ਲੱਗੂੰਗਾ? ਚਲ ਐਂ ਕਰ, ਮੈਂ ਚੱਲਦਾ, ਤੂੰ ਆ ਜੀ, ਠੀਕ ਹੈ?
ਠੀਕ ਆ, ਓਕੇ।
ਤੁਸੀਂ ਬੁਲਾਇਆ ਸੀ ਮੰਮੀ?
ਹਾਂ ਪੁੱਤ ਰਮਨ, ਮੇਰੀ ਗੱਲ ਸੁਣ, ਵਿਆਹ ਤੋਂ ਬਾਅਦ ਪੁੱਤ ਤੇਰੀ ਪਹਿਲੀ ਰਸੋਈ ਅੱਜ, ਤੂੰ ਅੱਜ ਮਿੱਠੇ 'ਚ ਕੁਛ ਬਣਾ ਲੈ, ਕੜਾਹ ਪ੍ਰਸ਼ਾਦ ਬਣਾ ਲੈ, ਮੈਂ ਤਾਂ ਕਹਿੰਦੀ ਆ।
ਜੀ ਮੈਨੂੰ ਤਾਂ ਕੜਾਹ ਪ੍ਰਸ਼ਾਦ ਬਣਾਉਣਾ ਆਉਂਦਾ ਹੀ ਨਹੀਂ ਤੇ ਨਾ ਹੀ ਮੈਂ ਕਦੇ ਬਣਾਇਆ।
ਕੋਈ ਗੱਲ ਨਹੀਂ, ਜੇ ਤੈਨੂੰ ਕੜਾਹ ਪ੍ਰਸ਼ਾਦ ਨਹੀਂ ਬਣਾਉਣਾ ਆਉਂਦਾ ਤਾਂ ਜੋ ਤੈਨੂੰ ਮਿੱਠੇ 'ਚ ਬਣਾਉਣਾ ਆਉਂਦਾ ਉਹ ਬਣਾ ਲਾ।
ਨਹੀਂ ਦੀਦੀ, ਮੈਨੂੰ ਤਾਂ ਮਿੱਠੇ 'ਚ ਕੁਝ ਵੀ ਬਣਾਉਣਾ ਨਹੀਂ ਆਉਂਦਾ।
ਚੱਲ ਕੋਈ ਨਾ ਭਾਈ, ਚਾਹ ਤਾਂ ਬਣਾਉਣੀ ਆਉਂਦੀ ਹੂ, ਉਹ ਬਣਾ ਲਿਆ, ਉਹ ਵੀ ਤਾਂ ਮਿੱਠੀ ਹੁੰਦੀ ਐ, ਉਹ ਪੀ ਲਾਂਗੇ।
ਮੈਨੂੰ ਤਾਂ ਚਾਹ ਵੀ ਨਹੀਂ ਬਣਾਉਣੀ ਆਉਂਦੀ ਜੀ।
ਉਹ ਚੱਲ ਤੂੰ ਐਂ ਕਰ, ਗਰਮ ਪਾਣੀ ਦੇ ਵਿੱਚ ਨਾ ਖੰਡ ਹੀ ਘੋਲ ਲਿਆ, ਉਹ ਪੀ ਲਾਂਗੇ ਸਾਰੇ ਜਣੇ ਚਮਚਾ ਚਮਚਾ।
ਤੁਸੀਂ ਐਵੇਂ ਨਾ ਦੋਨੇ ਜਾਣੇ ਮੇਰੀ ਦਰਾਣੀ ਨੂੰ ਤੰਗ ਕਰੀ ਜਾਓ। ਕੋਈ ਗੱਲ ਨਹੀਂ ਰਮਨ, ਜੇ ਤੈਨੂੰ ਨਹੀਂ ਬਣਾਉਣਾ ਆਉਂਦਾ ਕੁਛ ਮੈਂ ਸਿਖਾ ਦੂੰਗੀ, ਨਾਲੇ ਸਾਡੇ ਵੱਲ ਦੇਖ ਦੇਖ ਕੇ ਹੌਲੀ ਹੌਲੀ ਸਾਰਾ ਕੁਝ ਸਿੱਖ ਜਾਏਂਗੀ। ਚੱਲ ਆ ਮੇਰੇ ਨਾਲ, ਤੈਨੂੰ ਮੈਂ ਦੱਸਦੀ ਹਾਂ ਕਿਵੇਂ ਕਰੀਦਾ ਹੁੰਦਾ। ਆ ਜਾ।
ਹਾਂ, ਕਿੰਨੀ ਗਰਮੀ ਹੈ ਇੱਥੇ, ਮੈਨੂੰ ਤਾਂ ਘਬਰਾਹਟ ਜਿਹੀ ਹੋਈ ਜਾਂਦੀ ਹੈ। ਅਬ ਪਸੀਨੇ ਨਾਲ ਮੇਰਾ ਮੇਕਅਪ ਖਰਾਬ ਹੋ ਜਾਣਾ ਹੈ। ਮੈਂ ਐਂ ਕਰਦੀ ਹਾਂ, ਮੈਂ ਰੂਮ 'ਚ ਜਾਂਦੀ ਹਾਂ, ਤੁਸੀਂ ਮੇਰੀ ਰੋਟੀ ਉੱਥੇ ਭਿਜਵਾ ਦਿਓ।
ਹਾਂ ਕੋਈ ਗੱਲ ਨਹੀਂ ਰਮਨ, ਤੂੰ ਚਲੀ ਜਾ, ਮੈਂ ਉੱਥੇ ਫੜਾ ਦੂੰਗੀ ਰੋਟੀ।
ਕੋਈ ਨਾ ਪੁੱਤ, ਉਹ ਨਿਆਣੀ ਹੈ ਹਜੇ ਵਿਚਾਰੀ, ਨਾਲੇ ਇਹਦੇ ਕਿਹੜਾ ਵਿਚਾਰੀ ਦੇ ਮਾਂ ਬੈਠੀ ਦੀ ਸਿਖਾਉਣੇ ਵਾਲੀ, ਆਪਾਂ ਨਹੀਂ ਸਿਖਾਉਣਾ, ਤੂੰ ਬਸ ਇਹਨੂੰ ਨਾਲ ਲਾਈ ਰੱਖਿਆ ਕਰਦੀ ਏ।
ਹਾਂਜੀ ਮੰਮੀ ਜੀ, ਮੈਂ ਇਹਨੂੰ ਆਪਣੀ ਨਿੱਕੀ ਭੈਣ ਬਣਾ ਕੇ ਰੱਖੂੰਗੀ।
ਬਣ ਵੀ ਗਈ ਰੋਟੀ?
ਨਹੀਂ, ਦੀਦੀ ਤੇ ਮੰਮੀ ਬਣਾ ਰਹੀਆਂ ਨੇ।
ਫਿਰ ਤੂੰ ਕਿਉਂ ਆ ਗਈ? ਤੂੰ ਨਾ ਹੈਲਪ ਕਰਾਉਂਦੀ ਸੀ ਜਾ ਕੇ।
ਮੈਨੂੰ ਕਿਹੜਾ ਬਣਾਉਣੀ ਆਉਂਦੀ ਆ ਜਿਹੜੀ ਮੈਂ ਹੈਲਪ ਕਰਾਵਾਂ?
ਰਮਨ, ਜੇ ਨਹੀਂ ਬਣਾਉਣੀ ਆਉਂਦੀ, ਘੱਟੋ ਘੱਟ ਉੱਥੇ ਖੜ ਜਾਂਦੀ, ਤੈਨੂੰ ਸਿੱਖ ਲੈਂਦੀ, ਤੈਨੂੰ ਬਣਾਉਣੀ ਆ ਜਾਂਦੀ।
ਦੀਪ, ਚਾਰ ਪੰਜ ਤਾਂ ਜਣੇ ਆਪਾਂ ਘਰੇ, ਆਪਾਂ ਕਿਹੜਾ ਪੂਰੇ ਪਿੰਡ ਦੀ ਬਣਾਉਣੀ ਆ, ਬਣਾ ਲੈਣਗੇ ਉਹ।
ਉਹ ਜੇ ਨਹੀਂ ਬਣਾਉਣੀ ਆਉਂਦੀ, ਘੱਟੋ ਘੱਟ ਉੱਥੇ ਖੜ ਕੇ ਵੇਟ ਕਰ ਲੈਂਦੀ, ਤੂੰ ਰੋਟੀ ਪਾ ਕੇ ਹੀ ਲਿਆਉਂਦੀ।
ਦੀਪ, ਮੈਂ ਦੀਦੀ ਨੂੰ ਬੋਲਤਾ, ਉਹ ਆਪੇ ਫੜਾ ਜਾਣਗੇ ਆਪਾਂ ਨੂੰ ਰੋਟੀ।
ਰਮਨ ਯਾਰ, ਤੇਰੇ ਲਈ ਹੱਦ ਹੈ, ਹੁਣ ਉਹ ਰੋਟੀ ਫੜਾ ਕੇ ਜਾਣਗੇ ਆਪਾਂ ਨੂੰ ਕਮਰੇ 'ਚ, ਐ ਚੰਗਾ ਲੱਗੂਗਾ? ਤੂੰ ਆਪ ਰੋਟੀ ਪਾ ਕੇ ਲਿਆ ਸਕਦੀ ਸੀ।
ਦੀਪ, ਤੁਸੀਂ ਕੀ ਇੱਕੋ ਗੱਲ ਵਾਰ-ਵਾਰ ਮੈਨੂੰ ਸੁਣਾ ਰਹੇ ਹੋ? ਤੁਹਾਨੂੰ ਪਤਾ ਨਾ ਮੈਂ ਆਪਦੇ ਘਰੇ ਵੀ ਕੋਈ ਕੰਮ ਨਹੀਂ ਕਰਦੀ ਸੀ, ਉੱਥੇ ਵੀ ਆਂਟੀ ਕਰਕੇ ਜਾਂਦੀ ਸੀ ਸਾਰਾ ਕੰਮ।
ਹਾਂ ਰਮਨ, ਇੱਥੇ ਆ ਕੋਈ ਆਂਟੀ ਨਹੀਂ ਰੱਖੀ ਹੈਗੀ, ਇੱਥੇ ਕੰਮ ਤੈਨੂੰ ਆਪ ਕਰਨਾ ਪੈਣਾ।
ਦੀਪ, ਕਿੰਨੇ ਕੁ ਦਿਨ ਹੋਏ ਮੈਨੂੰ ਇੱਥੇ ਆਈ ਨੂੰ ਤੇ ਤੁਸੀਂ ਮੈਨੂੰ ਗੱਲਾਂ ਸੁਣਾਉਣ ਵੀ ਲੱਗ ਗਏ ਹੋ।
ਆ ਲਓ ਰੋਟੀ ਖਾ ਲਓ।
ਭਾਬੀ, ਤੂੰ ਕਿ ਰੋਟੀ ਲਈ ਆ? ਤੂੰ ਆਵਾਜ਼ ਮਾਰ ਦਿੰਦੀ ਆ, ਰਮਨ ਫੜ ਲਿਆਉਂਦੀ।
ਫੇਰ ਕੀ ਹੋ ਗਿਆ ਜੇ ਮੈਂ ਲੈ ਆਈ? ਅੱਗੇ ਵੀ ਤਾਂ ਮੈਂ ਹੀ ਫੜਾ ਕੇ ਜਾਂਦੀ ਆ ਨਾ।
ਭਾਬੀ, ਪਹਿਲਾਂ ਗੱਲ ਹੋਰ ਸੀ, ਹੁਣ ਆਏ ਅਸੀਂ ਬੈੱਡ ਤੇ ਬਹਿ ਕੇ ਰੋਟੀਆਂ ਖਾਂਦੇ ਚੰਗੇ ਲੱਗਦੇ ਆ?
ਕੋਈ ਗੱਲ ਨਹੀਂ, ਹਾਲੇ ਨਵੀਂ ਨਵੀਂ ਵਿਆਹ ਕੇ ਆਈ ਹੈ, ਅੱਗੇ ਜਾ ਕੇ ਸਾਰਾ ਕੰਮ ਇਹ ਨਹੀਂ ਸਾਂਭਣਾ।
ਓਹ, ਇੰਨੀ ਜ਼ਿਆਦਾ ਮਿਰਚ ਚ,
ਅ ਹਲੇ ਜ਼ਿਆਦਾ ਹੋ ਗਈ?
ਬਹੁਤ ਜ਼ਿਆਦਾ। ਤੁਸੀਂ ਇਹਨੂੰ ਜ਼ਿਆਦਾ ਕਹਿੰਦੇ ਹੋ? ਐਂ ਲੱਗਦਾ ਪੂਰੀ ਡੱਬੀ ਮਿਰਚਾਂ ਦੀ ਇੱਕੋ ਕੌਲੀ 'ਚ ਪਾ ਦਿੱਤੀ ਹੋਵੇ। ਇੰਨੀ ਮਿਰਚ ਤਾਂ ਮੈਂ ਕਦੇ ਖਾਧੀ ਨਹੀਂ, ਮੇਰੇ ਤੋਂ ਨਹੀਂ ਖਾਧੀ ਜਾਣੀ। ਤੁਸੀਂ ਐਂ ਕਰੋ, ਮੈਨੂੰ ਮੈਗੀ ਬਣਾ ਦਿਓ।
ਰਮਨ, ਇਹ ਕੀ ਤਰੀਕਾ ਗੱਲ ਕਰਨ ਦਾ? ਜੇ ਤੇਰਾ ਕੁਝ ਖਾਣ ਨੂੰ ਜੀ ਕਰਦਾ, ਤੂੰ ਆਪ ਜਾ ਕੇ ਬਣਾ ਲਿਆ। ਐ ਭਾਬੀ ਨੂੰ ਆਰਡਰ ਕਾਹਤੋਂ ਮਾਰੀ ਜਾਂਦੀ ਆ ਤੂੰ?
ਅ, ਕੋਈ ਗੱਲ ਨਹੀਂ ਦੀਪ, ਚੁੱਪ ਕਰ ਤੂੰ। ਰਮਨ, ਮੈਂ ਬਣਾ ਦਿੰਦੀ ਹਾਂ ਤੈਨੂੰ ਮੈਗੀ, ਤੂੰ ਬੈਠ।
ਰਮਨ, ਤੂੰ ਆ ਕਿਵੇਂ ਗੱਲ ਕਰ ਰਹੀ ਸੀ ਭਾਬੀ ਦੇ ਨਾਲ? ਜੇ ਤੇਰਾ ਮੈਗੀ ਖਾਣ ਨੂੰ ਜੀ ਕਰਦਾ, ਤੂੰ ਆਪ ਜਾ ਕੇ ਬਣਾ ਲਾ, ਉਹਨੂੰ ਕਾਹਤੋਂ ਕਹਿ ਰਹੀ ਸੀ ਬਣਾਉਣ ਵਾਸਤੇ?
ਦੀਪ, ਜੇ ਮੈਨੂੰ ਮੈਗੀ ਬਣਾਉਣੀ ਆਉਂਦੀ ਤਾਂ ਮੈਨੂੰ ਅੱਜ ਕਿਸੇ ਦੀਆਂ ਮਿੰਨਤਾਂ ਕਰਨ ਦੀ ਜ਼ਰੂਰਤ ਨਹੀਂ ਸੀ। ਤੇ ਜੇ ਮੈਗੀ ਤੋਂ ਪ੍ਰੋਬਲਮ ਹੈ ਨਾ, ਤਾਂ ਨਹੀਂ ਖਾਂਦੀ ਮੈਂ ਮੈਗੀ, ਭੁੱਖੀ ਰਹਿ ਲੂੰਗੀ ਪੂਰਾ ਦਿਨ।
ਲੱਗਦਾ ਭਾਜੀ ਤੁਹਾਡਾ ਤਾਂ ਦਿਲ ਨਹੀਂ ਲੱਗਿਆ ਹੈਗਾ ਧੀ ਤੋਂ ਬਿਨਾਂ।
ਕੀ ਕਰੀਏ ਭੈਣ ਜੀ, ਧੀਆਂ ਦਾ ਪਿਆਰ ਹੀ ਇਦਾਂ ਦਾ ਹੁੰਦਾ ਕਿ ਆਪਣੇ ਆਪ ਹੀ ਕੋਲ ਲੈ ਆਉਂਦਾ।
ਹਾਂਜੀ ਹਾਂਜੀ ਭਾਜੀ, ਇਹ ਤਾਂ ਤੁਹਾਡੀ ਗੱਲ ਬਿਲਕੁਲ ਠੀਕ ਹੈ।
ਹੋਰ ਮਾਸੜ ਜੀ, ਫਸਲ ਪਾਣੀ ਠੀਕ ਠਾਕ ਹੈ?
ਹਾਂ ਹਾਂ ਪੁੱਤ, ਵਧੀਆ।
ਚਲੋ ਸ਼ੁਕਰ ਆ ਪਰਮਾਤਮਾ ਦਾ।
ਰਮਨ ਕਿੱਥੇ ਹੈ ਦੀਪ?
ਮੈਨੂੰ ਲੱਗਦਾ ਮੰਮੀ ਸੁੱਤੀ ਪਈ, ਮੈਂ ਬੁਲਾਉਣਾ। ਰਮਨ!
ਹਾਂਜੀ।
ਆ ਬਾਹਰ ਆਈ ਮਾੜਾ ਜਾ।
ਆਈ। ਇੱਕ ਤਾਂ ਇਹ ਟੱਬਰ ਦੀ ਮੈਨੂੰ ਸਮਝ ਨਹੀਂ ਲੱਗਦੀ, ਚੌਵੀ ਘੰਟੇ ਵਾਜਾਂ ਹੀ ਮਾਰਦੇ ਰਹਿੰਦੇ ਆ। ਕੀ ਕਰਾਂ ਹੁਣ, ਜਾਣਾ ਹੀ ਪੈਣਾ ਹੈ, ਇਹ ਤਾਂ ਸਾਰਾ ਟੱਬਰ ਸਿਰ ਤੇ ਚੜ ਕੇ ਆ ਜਾਊਗਾ। ਡੈਡੀ,
ਕਿਵੇਂ ਪੁੱਤ?
ਵਧੀਆ ਵਧੀਆ, ਤੁਸੀਂ ਦੱਸੋ ਠੀਕ ਹੋ?
ਹਾਂ ਠੀਕ ਹੈ ਪੁੱਤ, ਵਧੀਆ।
ਸਿਹਤ ਠੀਕ ਹੈ ਤੁਹਾਡੀ?
ਹਾਂ ਪੁੱਤ ਵਧੀਆ।
ਹਾਂ ਠੀਕ ਹੈ, ਬੈਠੋ।
ਆ ਜਾ ਬਹਿ ਜਾ।
ਹਾਂ
ਪ੍ਰੀਤ, ਚਾਹ ਲੈ ਕੇ ਆ ਪੁੱਤ ਜਲਦੀ।
ਨਹੀਂ ਨਹੀਂ ਭੈਣ ਜੀ, ਮੈਂ ਚਾਹ ਨਹੀਂ ਪੀਣੀ। ਮੈਂ ਤਾਂ ਇੱਥੋਂ ਹੀ ਲੰਘ ਰਿਹਾ ਸੀ, ਮੈਂ ਸੋਚਿਆ ਆਪਣੀ ਧੀ ਨੂੰ ਮਿਲ ਜਾ। ਨਾਲੇ ਇਹਨੇ ਮੈਥੋਂ ਥੋੜ੍ਹਾ ਜਿਹਾ ਕੋਈ ਸਮਾਨ ਮੰਗਾਇਆ ਸੀ, ਕਹੀ ਸੀ ਡੈਡੀ ਜੋ ਤੁਸੀਂ ਇੱਧਰ ਆਏ ਮੈਨੂੰ ਦੇ ਜਿਓ, ਬਸ ਉਹੀ ਫੜਾਉਣ ਆਇਆ ਸੀ।
ਲਿਆਏ ਤੁਸੀਂ? ਚੱਲੇ ਹੋ ਇੰਨੀ ਜਲਦੀ?
ਹਾਂ ਹਾਂ।
ਜਲਦੀ ਮਿਲਣ ਆਇਓ।
ਰਮਨ ਪੁੱਤ, ਕੀ ਸਮਾਨ ਮੰਗਾਇਆ ਤੂੰ ਆਪਣੇ ਡੈਡੀ ਕੋਲੋਂ?
ਮੰਮੀ ਜੀ, ਮੈਂ ਕਾਫੀ ਮੰਗਵਾਈ ਸੀ, ਇਹ ਮੇਰੀ ਫੇਵਰੇਟ ਕਾਫੀ ਹੈ, ਮੈਂ ਹੁਣੇ ਜਾ ਕੇ ਬਣਾਉਣੀ ਆ। ਮੈਂ ਤਾਂ ਸੱਚੀ ਤਰਸੀ ਪਈ ਸੀ ਇਹਨੂੰ।
ਦੀਪ, ਇਹ ਕੰਮ ਪੁੱਤ ਚੰਗੇ ਨਹੀਂ ਲੱਗਦੇ, ਬੁਰੇ ਲੱਗਦੇ ਨੇ। ਤੂੰ ਆਪ ਨਹੀਂ ਸੀ ਲਿਆ ਕੇ ਦੇ ਸਕਦਾ ਉਹਨੂੰ ਕੌਫੀ? ਕੀ ਸੋਚਦਾ ਹੋਣਾ ਉਹਦਾ ਡੈਡੀ ਵੀ ਮੇਰੀ ਕੁੜੀ ਨੂੰ ਐਡੇ ਬੜੇ ਘਰ 'ਚ ਕੌਫੀ ਨਹੀਂ ਮਿਲਦੀ ਹੈਗੀ, ਦੋ ਰੁਪਏ ਦਾ ਪੈਕਟ ਹੈ। ਦੱਸ ਪੁੱਤ, ਇਹ ਗੱਲਾਂ ਚੰਗੀਆਂ ਨਹੀਂ ਹੁੰਦੀਆਂ।
ਸਮਝਾ ਉਹਨੂੰ ਜਾ ਕੇ।
ਠੀਕ ਹੈ, ਮੈਂ ਕਰਦਾ।
ਦੀਪ, ਕਾਫੀ ਪੀਣੀ ਹੈ ਤੂੰ?
ਮੈਂ ਨਹੀਂ ਪੀਣੀ। ਨਾ ਰਮਨ, ਤੈਨੂੰ ਕੀ ਲੋੜ ਸੀ ਇਹ ਸਭ ਕੁਝ ਡੈਡੀ ਤੋਂ ਮੰਗਵਾਉਣ ਦੀ? ਤੂੰ ਮੈਨੂੰ ਕਹਿ ਦਿੰਦੀ, ਮੈਂ ਤੈਨੂੰ ਆਪੇ ਲਿਆ ਕੇ ਦਿੰਦਾ। ਤੈਨੂੰ ਪਤਾ ਅੱਜ ਸਾਡੇ ਪਰਿਵਾਰ ਦੀ ਕਿੰਨੀ ਇਨਸਲਟ ਹੋਈ ਹੈ?
ਦੀਪ, ਮੈਨੂੰ ਤਿੰਨ ਦਿਨ ਹੋ ਗਏ ਸੀ ਕਾਫੀ ਮੰਗਵਾਉਂਦੀ ਨੂੰ, ਮੈਨੂੰ ਕਿਸੇ ਨੇ ਨਹੀਂ ਲਿਆ ਕੇ ਦਿੱਤੀ।
ਜੇ ਤੇਰੇ ਲਈ ਇਹ ਇੰਨੀ ਜ਼ਰੂਰੀ ਸੀ ਨਾ, ਤੂੰ ਮੈਨੂੰ ਕਹਿ ਦਿੰਦੀ, ਮੈਨੂੰ ਲਿਆ ਕੇ ਦੇ, ਮੈਂ ਲਿਆ ਕੇ ਦਿੰਦਾ ਤੈਨੂੰ।
ਜੇ ਮੈਨੂੰ ਕਿਸੇ ਨੇ ਨਹੀਂ ਲਿਆ ਕੇ ਦਿੱਤੀ ਤਾਂ ਤਾਂ ਹੀ ਮੈਂ ਡੈਡੀ ਤੋਂ ਮੰਗਵਾਈ ਹੈ ਨਾ, ਨਹੀਂ ਤਾਂ ਮੈਨੂੰ ਕੀ ਜ਼ਰੂਰਤ ਸੀ। ਨਾਲੇ ਹੁਣ ਮੈਨੂੰ ਕਾਫੀ ਪੀ ਲੈਣ ਦੇ, ਮੇਰਾ ਮੂਡ ਨਾ ਖਰਾਬ ਕਰੀ ਚੱਲ।
ਮੈਂ ਜਸਟ ਤੇਰੇ ਨਾਲ ਗੱਲ ਕਰ ਰਿਹਾ, ਤੇਰਾ ਮੂਡ ਨਹੀਂ ਖਰਾਬ ਕਰ ਰਿਹਾ। ਜਿੱਥੇ ਤੂੰ ਗਲਤ ਹੋਏਂਗੀ ਨਾ, ਮੈਂ ਤੈਨੂੰ ਦੱਸੂਗਾ।
ਮੈਨੂੰ ਹੁਣ ਪੀਣ ਦੇਣੀ ਹੈ ਕਾਫੀ ਕਿ ਨਹੀਂ? ਮੈਂ ਉੱਠ ਕੇ ਚਲੀ ਹੀ ਜਾਨੀ ਇੱਥੋਂ।
ਹਾਂ ਹਾਂ, ਸਭ ਠੀਕ ਠਾਕ। ਅੱਛਾ, ਅਬ ਮੈਂ ਫਿਰ ਕਰਦੀ ਹਾਂ ਕਾਲ। ਰਮਨ, ਪੀ ਲਈ ਕੌਫੀ ਤੂੰ?
ਹੂੰ, ਪੀ ਲਈ, ਬਹੁਤ ਸਵਾਦ ਸੀ। ਤੁਸੀਂ ਪੀਣ ਦੇਵੋਗੇ ਤਾਂ ਤਾਂ ਹੀ ਹੈ ਨਾ।
ਅਬ ਕੀ ਮਤਲਬ?
ਮਤਲਬ ਇਹੀ ਕਿ ਪਹਿਲਾਂ ਤੁਸੀਂ ਮੇਰੇ ਘਰ ਵਾਲੇ ਦੇ ਕੰਨ ਭਰ ਕੇ ਉਹਨੂੰ ਅੰਦਰ ਭੇਜ ਦਿੱਤਾ, ਤੇ ਜੇ ਹੁਣ ਮੈਂ ਬਾਹਰ ਆਈ ਆ ਤਾਂ ਤੂੰ ਮੈਨੂੰ ਟੀਚਰਾਂ ਕਰਨ ਲੱਗ ਗਈ। ਸ਼ਰਮ ਨਹੀਂ ਆਉਂਦੀ ਤੈਨੂੰ?
ਪਰ ਪੁੱਤ, ਅਸੀਂ ਤਾਂ ਇਦਾਂ ਦੀ ਕੋਈ ਗੱਲ ਨਹੀਂ ਕਹੀ ਦੀਪ ਨੂੰ।
ਹਾਂ, ਕਿਹਾ ਤਾਂ ਤੁਸੀਂ ਕੁਛ ਵੀ ਨਹੀਂ, ਬਸ ਥੋੜੀ ਚੁੱਕ ਦੇ ਕੇ ਉਹਨੂੰ ਅੰਦਰ ਭੇਜ ਦਿੱਤਾ। ਉਹਨੇ ਅੰਦਰ ਜਾਂਦਿਆਂ ਸਾਰੀ ਮੇਰਾ ਜੀਣਾ ਹਰਾਮ ਕਰ ਦਿੱਤਾ। ਇੱਕ ਘੁੱਟ ਵੀ ਮੈਨੂੰ ਕੌਫੀ ਦੀ ਨਹੀਂ ਪੀਣ ਦਿੱਤੀ। ਮੇਰਾ ਦਿਲ ਕਰਦਾ ਸਾਰੀ ਕੌਫੀ ਚੱਕ ਕੇ ਰੂੜੀ ਤੇ ਸਿੱਟਿਆ ਵਾਂ। ਅੰਦਰੋਂ ਉਹਨੂੰ ਤੁਸੀਂ ਇੰਨਾ ਭਰ ਕੇ ਤੋਰਿਆ, ਤੇ ਜਦੋਂ ਮੈਂ ਬਾਹਰ ਆਈ ਆ ਤੇ ਇਹ ਮੈਡਮ ਮੈਨੂੰ ਟੀਚਰਾਂ ਕਰਨ ਲੱਗ ਪਈ। ਤੁਸੀਂ ਦੋਵੇਂ ਜਣੀਆਂ ਚੰਗਾ ਸਵਾਦ ਲੈ ਰਹੀਆਂ ਹੋ ਸਾਡੀ ਲੜਾਈ ਦਾ।
ਕੋਈ ਨਾ ਧੀਏ, ਤੂੰ ਇਹਦੀ ਗੱਲ ਦਾ ਗੁੱਸਾ ਨਾ ਕਰੇ। ਇਹ ਨਿਆਣੀ ਹੈ, ਉਹਨੂੰ ਹਜੇ ਨਹੀਂ ਪਤਾ ਕਿਹਦੇ ਨਾਲ ਕਿਵੇਂ ਗੱਲ ਕਰਨੀ ਹੈ।
ਮੰਮੀ ਜੀ, ਮੈਂ ਉਹਦੀ ਤੁਹਾਡੇ ਕੋਲ ਕੋਈ ਸ਼ਿਕਾਇਤ ਕੀਤੀ ਹੈ? ਉਹ ਮੇਰੇ ਨਿੱਕੀਆਂ ਭੈਣਾਂ ਵਰਗੀ ਹੈ। ਜੇ ਉਹਦੀ ਜਗ੍ਹਾ ਤੇ ਮੇਰੀ ਆਪਦੀ ਭੈਣ ਹੁੰਦੀ, ਜੇ ਉਹ ਮੈਨੂੰ ਬੋਲਦੀ ਤਾਂ ਮੈਨੂੰ ਸਮਝਾਉਣਾ ਸੀ। ਤੁਸੀਂ ਫਿਕਰ ਨਾ ਕਰੋ, ਮੈਂ ਉਹਦੀ ਕਿਸੇ ਗੱਲ ਦਾ ਗੁੱਸਾ ਨਹੀਂ ਕੀਤਾ। ਕੀ ਗੱਲ ਰਮਨ, ਅੱਜ ਬੜੀ ਖੁਸ਼ ਆ?
ਦੀਦੀ, ਮੈਂ ਨਾ ਵਿਆਹ ਤੋਂ ਪਹਿਲਾਂ ਜੌਬ ਦੇ ਫਾਰਮ ਭਰੇ ਸੀ, ਮੇਰੀ ਸਿਲੈਕਸ਼ਨ ਹੋ ਗਈ।
ਰਮਨ ਪੁੱਤ, ਤੈਨੂੰ ਕੀ ਲੋੜ ਪਈ ਹੈ ਨੌਕਰੀ ਕਰਨ ਦੀ? ਆਪਣੇ ਘਰ ਕਿਹੜਾ ਕਿਸੇ ਚੀਜ਼ ਦੀ ਘਾਟ ਹੈ? ਸੁੱਖ ਨਾਲ ਸਭ ਕੁਝ ਦਿੱਤਾ ਹੋਇਆ ਰੱਬ ਨੇ। ਨਾਲੇ ਪੁੱਤ, ਆਪਣੇ ਘਰ ਦੀਆਂ ਨੂੰਹਾਂ ਧੀਆਂ ਬਾਹਰ ਜਾ ਕੇ ਨੌਕਰੀ ਕਰਨ, ਐ ਚੰਗਾ ਨਹੀਂ ਸਮਝਿਆ ਜਾਂਦਾ।
ਕੀ ਮਤਲਬ ਕੁੜੀਆਂ ਬਾਹਰ ਨੌਕਰੀ ਕਰਨ? ਮੇਰੀ ਕੋਈ ਪਰਸਨਲ ਲਾਈਫ ਨਹੀਂ? ਮੇਰੀਆਂ ਕੋਈ ਪਰਸਨਲ ਲੋੜਾਂ ਨਹੀਂ? ਤੁਹਾਨੂੰ ਕੀ ਲੱਗਦਾ ਹੈ ਕਿ ਮੈਂ ਘਰ ਦੀ ਚਾਰ ਦੀਵਾਰੀ ਦੇ ਵਿੱਚ ਅੰਦਰ ਬੈਠੀ ਬੈਠੀ ਰੋਟੀਆਂ ਪਕਾ ਕੇ ਇੱਥੇ ਆਪਦੀ ਜ਼ਿੰਦਗੀ ਸਾੜਦਾ ਸਾਰੀ?
ਰਮਨ, ਤੂੰ ਹਰ ਗੱਲ ਨੂੰ ਪੁੱਠਾ ਕਿਉਂ ਲੈ ਜਾਂਦੀ ਐ? ਜਦੋਂ ਤੈਨੂੰ ਮੰਮੀ ਨੇ ਕਹਿ ਤਾ ਵੀ ਆਪਣੇ ਘਰ ਦੀਆਂ ਨੂੰਹਾਂ ਧੀਆਂ ਨੌਕਰੀ ਨਹੀਂ ਕਰਦੀਆਂ, ਇਹਦੇ ਵਿੱਚ ਘਰ ਦੀ ਚਾਰ ਦੀਵਾਰੀ 'ਚ ਕੈਦ ਹੋ ਕੇ ਰਹਿਣ ਵਾਲੀ ਕਿਹੜੀ ਗੱਲ ਆ ਗਈ? ਨਾ ਤੂੰ ਮੈਨੂੰ ਐਂ ਦੱਸ ਦੇ, ਤੂੰ ਕਿਹੜੀ ਗੱਲੋਂ ਆਜ਼ਾਦ ਨਹੀਂ ਹੈਗੀ?
ਮੇਰੀ ਗਲਤੀ ਹੈ ਦੀਪ, ਜੋ ਇੱਥੇ ਮੈਂ ਤੁਹਾਡੇ ਕੋਲੇ ਆਪਣੀ ਖੁਸ਼ੀ ਜ਼ਾਹਿਰ ਕਰਨ ਆ ਗਈ। ਤੁਹਾਡੇ ਸਾਰੇ ਤੋਂ ਮੇਰੀ ਖੁਸ਼ੀ ਜਰੀ ਨਹੀਂ ਨਾ ਜਾਂਦੀ।